Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨਕੋਦਰ ਦਰਬਾਰ ਬੱਸਾਂ ਤੇ ਟ੍ਰੇਨਾਂ ਤੇ ਜਾਂਦੇ ਨੇ। ਅੱਜ ਦੀ ਇਸ ਵੀਡੀਓ ਤੋਂ ਇਹ ਵੀ ਸਿੱਖਾਂਗੇ ਕਿ ਦਾਤਾ ਜੀ ਤੋਂ ਮੰਗਣਾ ਕਿੱਦਾਂ ਹੈ। ਜਿਸ ਨੂੰ ਮੰਗਣਾ ਆ ਗਿਆ, ਸਭ ਕੁਝ ਲੈ ਗਿਆ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਜਿਨ੍ਹਾਂ ਨੇ ਇਹ ਕਿੱਸਾ ਸਾਡੇ ਨਾਲ ਸਾਂਝਾ ਕੀਤਾ ਹੈ, ਵੀਰ ਅਬੋਹਰ ਏਰੀਏ ਦਾ ਹੈ, ਖਾਸ ਉਸ ਸ਼ਹਿਰ ਦੇ ਰਹਿਣ ਵਾਲੇ ਨੇ। ਉਸ ਵੀਰ ਨੇ ਸਾਨੂੰ ਦੱਸਿਆ ਕਿ ਦਾਤਾ ਜੀ ਨਾਲ ਮੇਰਾ ਬੜਾ ਪਿਆਰ ਸੀ। ਦਾਤਾ ਜੀ ਦੇ ਦਰਬਾਰ ਤੇ ਅਸੀਂ ਜਾਂਦੇ ਹੁੰਦੇ ਸੀ। ਮੈਂ ਆਪਣੇ ਦੋਸਤ ਨਾਲ ਜਾਣਾ, ਕਦੀ ਮੈਂ ਇਕੱਲੇ ਜਾਣਾ। ਦਾਤਾ ਜੀ ਨਾਲ ਦਿਲੋਂ ਜੁੜੇ ਹੋਏ ਸੀ ਤੇ ਅੱਜ ਵੀ ਜੁੜੇ ਹੋਏ ਹਾਂ। ਦਾਤਾ ਜੀ ਦੀ ਰਹਿਮਤ ਐਸੀ ਹੋਈ ਕਿ ਸਾਨੂੰ ਸਭ ਕੁਝ ਮਿਲਿਆ। ਕੁਝ ਵੀ ਨਹੀਂ ਸੀ ਕੋਲ, ਇੱਕ ਫੁੱਟੀ ਕੌੜੀ ਤੱਕ ਨਹੀਂ ਸੀ। ਅੱਜ ਦਾਤਾ ਜੀ ਦੀ ਰਹਿਮਤ ਦੇ ਨਾਲ ਬੜਾ ਕੁਝ ਪਾ ਲਿਆ, ਬੜਾ ਕੁਝ ਉਹਨਾਂ ਨੇ ਸਾਨੂੰ ਦਿੱਤਾ। ਉਹ ਵੀਰ ਕਹਿੰਦਾ ਉਹ ਵੀਰ ਕਹਿੰਦਾ ਕਿ ਮੈਂ ਦਾਤਾ ਜੀ ਦੇ ਦਰਬਾਰ ਤੇ ਜਾਂਦਾ ਹੁੰਦਾ ਸੀ ਸਲਾਮ ਕਰਨ, ਕਦੀ ਬੱਸ ਤੇ ਜਾਣਾ, ਕਦੀ ਟ੍ਰੇਨ ਤੇ ਜਾਣਾ, ਤੇ ਜੇਕਰ ਮੇਰਾ ਦੋਸਤ ਜਾਂਦਾ, ਅਸੀਂ ਫਿਰ ਬਾਈਕ ਤੇ ਜਾਣਾ। ਤਾਂ ਫਿਰ ਕਹਿੰਦਾ ਹੋਇਆ ਕਿ ਦੋ ਤੋਂ ਤਿੰਨ ਵਾਰ ਦਾਤਾ ਜੀ ਦੀ ਰਹਿਮਤ ਹੋਈ, ਦਰਬਾਰ ਜਾਣ ਦਾ ਮੌਕਾ ਮਿਲਿਆ। ਵੀਰ ਕਹਿੰਦਾ, ਇੱਕ ਦਿਨ ਮੈਂ ਬੱਸ ਤੇ ਜਾ ਰਿਹਾ ਸੀ ਤੇ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ, ਕਿਉਂ ਨਾ ਮੈਂ ਨਕੋਦਰ ਦਰਬਾਰ ਜਾ ਕੇ ਅੱਜ ਇਹ ਮੰਗਾਂ ਕਿ ਦਾਤਾ ਜੀ, ਮੈਂ ਕਾਰ ਤੇ ਆਵਾਂ, ਮੈਨੂੰ ਕਾਰ ਦਾ ਬੜਾ ਸ਼ੌਂਕ ਹੈ। ਦਾਤਾ ਜੀ, ਬਸ ਅਗਲੀ ਵਾਰੀ ਮੈਂ ਤੁਹਾਡੇ ਦਰਬਾਰ ਤੇ ਬੱਸ ਕਾਰ ਦੇ ਵਿੱਚ ਹੀ ਆਵਾਂ। ਵੀਰ ਨੇ ਸੋਚਿਆ ਕਿ ਦਾਤਾ ਜੀ ਕੋਲ ਜਾ ਕੇ ਇਹੀ ਮੰਗੂੰਗਾ। ਵੀਰ ਕਹਿੰਦਾ, ਮੈਂ ਦਰਬਾਰ ਪਹੁੰਚਿਆ, ਪਹਿਲਾਂ ਵਿੱਕੀ ਸਾਈਂ ਜੀ ਨੂੰ ਸਲਾਮ ਕੀਤਾ, ਬਾਅਦ ਵਿੱਚ ਡੇਰਾ ਬਾਬਾ ਮੁਰਾਦ ਸ਼ਾਹ ਜੀ ਤੇ ਆਏ, ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕੀਤੀ, ਬਾਅਦ ਵਿੱਚ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਨੂੰ ਸਲਾਮ ਕੀਤੀ ਤੇ ਕਿਹਾ, ਸਾਈਂ ਜੀ, ਅਗਲੀ ਵਾਰ ਮੈਂ ਕਾਰ ਤੇ ਆਵਾਂਗਾ। ਬੜੀ ਖਾਸ ਗੱਲ ਹੈ, ਧਿਆਨ ਨਾਲ ਸੁਣਿਓ। ਫਿਰ ਇੰਨੀ ਗੱਲ ਕਹਿ ਕੇ ਉੱਥੋਂ ਚਲਾ ਗਿਆ। ਸਲਾਮ ਕੀਤੀ ਤੇ ਜਦੋਂ ਬਾਹਰ ਆਏ, ਅਸੀਂ ਕੁਝ ਖਰੀਦਿਆ ਤੇ ਵਾਪਿਸ ਘਰ ਨੂੰ ਆ ਗਏ। ਬੱਸ ਚੜ੍ਹ ਕੇ ਘਰ ਨੂੰ ਆ ਗਏ। ਫਿਰ ਕਹਿੰਦਾ, ਦਾਤਾ ਜੀ ਦੀ ਐਸੀ ਰਹਿਮਤ ਹੋਈ, ਅਗਲੇ ਹਫਤੇ ਮੈਨੂੰ ਫਿਰ ਦਰਬਾਰ ਆਉਣ ਦਾ ਮੌਕਾ ਮਿਲਿਆ। ਵੀਰ ਕਹਿੰਦਾ, ਜਦ ਅਸੀਂ ਅਗਲੀ ਵਾਰ ਗਏ, ਮੇਰੇ ਦੋਸਤ ਕਹਿੰਦਾ, ਆਪਾਂ ਇੱਕ ਵਾਰ ਕਾਰ ਤੇ ਚੱਲਦੇ ਹਾਂ, ਮੇਰੇ ਕੋਲ ਸੰਡੇ ਨੂੰ ਕਾਰ ਫ੍ਰੀ ਖੜੀ ਹੈ। ਵੀਰ ਕਹਿੰਦਾ, ਠੀਕ ਹੈ। ਵੀਰ ਕਹਿੰਦਾ, ਮੇਰੇ ਦਿਮਾਗ ਵਿੱਚ ਗੱਲ ਨਹੀਂ ਆਈ ਸੀ ਕਿ ਮੈਂ ਦਰਬਾਰ ਤੇ ਆਹ ਗੱਲ ਮੰਗ ਕੇ ਆਇਆ ਕਿ ਮੈਂ ਕਾਰ ਤੇ ਆਵਾਂਗਾ, ਮੈਂ ਭੁੱਲ ਗਿਆ ਸੀ।
ਤੇ ਵੀਰ ਕਹਿੰਦਾ ਅਸੀਂ ਕਾਰ ਤੇ ਗਏ, ਜਦੋਂ ਦਰਬਾਰ ਤੇ ਜਾ ਕੇ ਕਾਰ ਪਾਰਕਿੰਗ ਤੇ ਲਾਈ, ਮੇਰੇ ਮਨ ਵਿੱਚ ਖਿਆਲ ਆਇਆ ਕਿ ਮੈਂ ਸਾਈਂ ਜੀ ਤੋਂ ਮੰਗਿਆ ਸੀ ਕਿ ਮੈਂ ਕਾਰ ਤੇ ਆਵਾਂ। ਫਿਰ ਵੀਰ ਕਹਿੰਦਾ ਕਾਸ਼ ਮੈਂ ਇਹ ਮੰਗ ਲੈਂਦਾ ਕਿ ਸਾਈਂ ਜੀ ਮੈਂ ਆਪਦੀ ਕਾਰ ਤੇ ਆਵਾਂ। ਦਾਤਾ ਜੀ ਨੇ ਰਹਿਮਤ ਕੀਤੀ, ਜੋ ਮੈਂ ਮੰਗਿਆ ਸੀ ਮੈਨੂੰ ਮਿਲ ਗਿਆ। ਵੀਰ ਕਹਿੰਦਾ ਦਾਤਾ ਜੀ ਦੀ ਰਹਿਮਤ ਕਰਦੇ ਨੇ, ਦਾਤਾ ਜੀ ਰਹਿਮਤ ਜ਼ਰੂਰ ਕਰਦੇ ਨੇ, ਪਰ ਆਪਾਂ ਨੂੰ ਮੰਗਣਾ ਆਉਣਾ ਚਾਹੀਦਾ। ਤਾਂ ਕਰਕੇ ਗੁਰਦਾਸ ਮਾਨ ਸਾਹਿਬ ਵੀ ਕਹਿੰਦੇ ਨੇ, ਤੈਨੂੰ ਮੰਗਣਾ ਨਾ ਆਵੇ ਤਾਂ ਫਕੀਰ ਕੀ ਕਰੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।